ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਜਦੋਂ ਸੱਤਾ ਧਿਰ ਸੱਤਾ ਧਿਰ ਦੇ ਵਿੱਚ ਨਹੀਂ ਸੀ ਤਾਂ ਦੂਸਰਿਆਂ ਦੇ ਕੰਮਾਂ ਤੇ ਨਜ਼ਰ ਹੁੰਦੀ ਸੀ, ਤਾਂ ਹੁਣ ਦੂਸਰੀਆਂ ਧਿਰਾਂ ਦੀ ਜਿਹੜੀ ਹੈ ਉਹ ਸੱਤਾ ਧਿਰ ਦੇ ਕੰਮਾਂ ਤੇ ਤਿੱਖੀ ਨਜ਼ਰ ਹੈ ਤੇ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਜਿਹੜੇ ਨੇ ਉੱਠ ਰਹੇ ਨੇ। ਮੇਰੇ ਨਾਲ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਮੌਜੂਦ ਨੇ। ਗੱਲਬਾਤ ਕਰਕੇ ਜਾਣ ਲੈਂਦੇ ਆ ਭਾਵਨਾਵਾਂ ਕੀ ਨੇ ਅਤੇ ਕਿਸ ਤਰੀਕੇ ਦੇ ਨਾਲ ਵੇਖਦੇ। ਲਾਲਪੁਰਾ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅਕਸਰ ਹੀ ਤੁਸੀਂ ਜਿੱਥੇ ਕੋਈ ਚੰਗਾ ਕੰਮ ਵੀ ਹੁੰਦਾ ਉੱਥੇ ਤਾਰੀਫ ਕਰਦੇ ਨਜ਼ਰ ਆਏ ਜੇ। ਮੈਂ ਚਾਹਾਂਗਾ ਜ਼ਰੂਰ ਆਪਣੇ ਹਲਕੇ ਦੇ ਸਾਬਕਾ ਐਮਐਲਏ ਦੀ ਇੱਕ ਤਾਰੀਫ ਤਾਂ ਕਰ ਦਿਓ ਵੀ ਜਿਹੜੀ ਸੜਕ ਤੁਸੀਂ ਪੋਸਟ ਵੀ ਪਾਈ ਪਰ ਉੱਥੇ ਕੋਈ ਨਹੀਂ ਸੀ ਪਹੁੰਚਿਆ, ਤਾਂ ਸਾਬਕਾ ਵਿਧਾਇਕ ਨੇ ਆਪਣੀ ਟੀਮ ਭੇਜ ਕੇ ਉੱਥੇ ਸਾਰਾ ਖਰਚਾ ਤੇ ਉਹ ਸੜਕ ਸ਼ੇਖ ਚੱਕ ਵਾਲੀ ਬਣਾਈ। ਤਾਂ ਤੁਸੀਂ ਉਸ ਸਮੇਂ ਚੰਡੀਗੜ੍ਹ ਸੀਗੇ ਤੇ ਹਲਕੇ ਦੇ ਲੋਕਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ। ਕੀ ਇਸ ਤੇ?
ਗੱਲ ਇਦਾਂ ਵੀ ਜਦੋਂ ਆਪਾਂ ਤਾਕਤ 'ਚ ਹਾਂ 10 ਸਾਲ ਪਹਿਲਾਂ, ਉਦੋਂ ਵੀ ਸੜਕ ਉੱਥੇ ਹੀ, ਟੋਆ ਵੀ ਉੱਥੇ ਹੀ, ਉਦੋਂ ਤੇ ਆਪਣੇ ਕੋਲ ਪੂਰਿਆ ਨਹੀਂ ਗਿਆ। ਦੂਜੀ ਗੱਲ ਇਹ ਆ ਕਿ ਵੇਖੋ, ਮੈਨੂੰ ਨਾ ਉਹ ਚਲਾਕ ਲੂੰਬੜੀ ਵਾਲਾ ਕੰਮ ਨਹੀਂ ਆਉਂਦਾ। ਇਹ ਜਿਹੜਾ ਕੰਮ ਹੈ, ਇਹ ਸਰਕਾਰ ਨੇ ਪੈਸੇ ਦਿੱਤੇ ਨੇ ਤਕਰੀਬਨ ਲਗਭਗ 4.5 ਕਰੋੜ ਰੁਪਈਆ ਜਲੰਧਰ ਤੋਂ ਲੈ ਕੇ ਆਪਣੇ ਗੋਇੰਦਵਾਲ ਸਾਹਿਬ ਤੋਂ ਅੱਗੇ ਜਿਹੜੀ ਸੜਕ ਜਾਂਦੀ ਹੈ, ਇਹਦੇ ਤੇ ਪੈਚ ਵਰਕ ਕਰਨ ਲਈ। ਤੇ ਇਹਦੇ ਨਾਲ ਹੀ ਜਿਹੜਾ ਸ਼ੇਖ ਚੱਕ ਅੱਡਾ ਵਾ, ਉਹਦੇ ਉੱਪਰ ਕੰਕਰੀਟ ਜਿਹੜੀ ਆ ਉਹ ਪਾਉਣ ਦੇ ਲਈ। ਤੇ ਉਹਦੇ ਤੇ ਪਹਿਲਾਂ ਹੀ ਕੰਮ ਤੁਸੀਂ ਵੇਖਿਆ ਹੋਣਾ ਵੀ ਪਹਿਲਾਂ ਨਾਲੋਂ ਤਾਂ ਉੱਥੇ ਬੜਾ ਸੁਧਾਰ ਸੀ, ਬੱਜਰ ਜਿਹੜਾ ਉਹ ਪਾਇਆ ਗਿਆ। ਪਰ ਹੋਇਆ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀਆਂ ਬਰਸਾਤਾਂ ਰਹੀਆਂ ਨੇ, ਉੱਥੇ ਆਪਾਂ ਸੀਮੈਂਟ ਦਾ ਕੰਮ ਕਰਨਾ ਹੈ, ਕੰਕਰੀਟ ਦਾ ਕੰਮ ਕਰਨਾ ਹੈ, ਉਹ ਬਰਸਾਤਾਂ ਦੇ ਵਿੱਚ ਨਹੀਂ ਟਿਕੂਗਾ ਫਿਰ। ਇਸ ਕਰਕੇ ਉਹ ਉੱਥੇ ਜਿਹੜਾ ਉਹ ਨਹੀਂ ਪਾਇਆ ਗਿਆ ਤੇ ਉੱਥੇ ਆਪਾਂ ਕੰਕਰੀਟ ਜਿਹੜੀ ਉਹ ਪਾ ਰਹੇ ਆ। ਇਹ ਕੀ ਜਾਂਦੇ ਆ, ਇਹ ਕੀ ਕਰਦੇ ਆ, ਇਹਨਾਂ ਨੇ ਆਪਣੇ 10 ਸਾਲ ਦੇ ਵਿੱਚ ਕੀ ਕੀਤਾ, ਉਹ ਲੋਕੀ ਭਲੀ ਭਾਂਤ ਜਾਣੂ ਆ। ਜੇ ਪਹਿਲਾਂ 10 ਸਾਲ ਆਪਾਂ ਇੰਨੇ ਕੰਮ ਕੀਤੇ ਹੁੰਦੇ ਤੇ ਲੋਕੀ ਵੋਟਾਂ ਨਾ ਪਾਉਂਦੇ ਪਿਛਲੀ ਵਾਰ? ਹੁਣ ਕੱਲੇ ਟੋਏ ਪਿੱਛੇ ਥੋੜਾ ਲੋਕਾਂ ਵੋਟਾਂ ਪਾ ਜਾਣੀਆਂ। ਸੋ ਇਸ ਕਰਕੇ ਜਿਹੜਾ ਕੰਮ ਹੈ ਉਹ ਸਾਰਿਆਂ ਨੂੰ ਪਤਾ ਹੁੰਦਾ। ਅੱਜ ਕੱਲ੍ਹ ਨਾ ਉਹ ਗੱਲਾਂ ਗਈਆਂ ਵਾ ਕਿ ਜਦੋਂ ਲੋਕਾਂ 'ਚ ਆਪਾਂ ਅਫਵਾਹ ਫੈਲਾ ਸਕਦੇ ਹਾਂ, ਲੋਕਾਂ ਦੇ ਵਿੱਚ ਆਪਾਂ ਗਲਤ ਢੰਗ ਨਾਲ ਚੀਜ਼ ਭੇਜ ਸਕਦੇ ਹਾਂ। ਹੁਣ ਹਰ ਬੰਦਾ ਜਿਹੜਾ ਵੀਡੀਓ ਵੇਂਹਦਾ ਹੈ, ਉਹ ਫਿਰ ਉਹ 'ਤੇ ਵਿਚਾਰ ਕਰਦਾ ਹੈ ਤੇ ਸੋਚਦਾ ਹੈ ਕਿ ਹਾਂ, ਬੜੇ ਲੋਕਾਂ ਨੇ ਕਿਹਾ ਮੈਨੂੰ ਫੋਨ ਲਾਏ ਕਿ ਐਮਐਲਏ ਸਾਹਿਬ, ਜੇ ਇਹਨਾਂ ਕਰਨਾ ਹੁੰਦਾ ਤੇ 10 ਸਾਲ ਪਹਿਲਾਂ ਕਿਉਂ ਨਹੀਂ ਹੋਇਆ, ਅੱਜ ਹੀ ਇਹਨਾਂ ਨੂੰ ਕਿਉਂ ਚੇਤਾ ਆ ਗਿਆ? ਸੋ ਇਸ ਕਰਕੇ ਉਹ ਜਿਹੜੇ ਸੜਕ ਦੇ ਪੈਸੇ ਨੇ, ਉਹ ਸਰਕਾਰ ਨੇ ਹੀ ਦਿੱਤੇ ਨੇ। ਉੱਥੇ ਬੱਜਰ ਵੀ ਸਰਕਾਰ ਦਾ ਹੈ, ਉੱਥੇ ਜਿੰਨੇ ਉਹ ਮਸ਼ੀਨਰੀ ਚੱਲਦੀ ਹੈ ਉਹ ਵੀ ਸਰਕਾਰ ਦੀ ਹੈ ਤੇ ਉਹਦੇ ਤੇ ਹੁਣ ਜਿਹੜਾ ਕੰਕਰੀਟ ਪੈਣਾ ਹੈ, ਉਹ ਵੀ ਸਰਕਾਰ ਨੇ ਹੀ ਪਾਉਣਾ ਹੈ।
ਜੀ, ਖਡੂਰ ਸਾਹਿਬ ਦੀ ਕਾਂਗਰਸ ਦੀ ਟੀਮ ਦਾ ਕਹਿਣਾ ਹੈ ਕਿ ਜੇਕਰ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਡੇ ਰਾਜ ਦੇ ਵੇਲੇ ਝੋਨਾ ਲਾ ਸਕਦੇ ਸੜਕ ਤੇ, ਪਰ ਸਾਡੇ ਐਮਐਲਏ ਨੇ ਇਦਾਂ ਨਹੀਂ ਕੀਤਾ, ਉਹਨਾਂ ਨੇ ਤਾਂ ਕੰਮ ਕਰਵਾ ਕੇ ਵਿਖਾਇਆ ਜੀ।
ਦੇਖੋ, ਜਿਹੜਾ ਮੈਂ ਝੋਨਾ ਲਾਇਆ ਸੀ, ਉਹ ਮੈਂ ਲਾਇਆ ਸੀ ਅੱਠ ਗੁਰੂਆਂ ਦੀ ਧਰਤੀ ਕਸਬਾ ਖਡੂਰ ਸਾਹਿਬ ਦੇ ਬਾਹਰ-ਬਾਰ ਦੀ ਫਿਰਨੀ ਜਿਹੜੀ ਲੰਘਦੀ ਸੀ, ਉਹਦੇ ਉੱਪਰ ਜਦੋਂ ਦਾ ਆਪਾਂ ਲੰਮਾ ਸਮਾਂ ਤੋਂ ਵੇਖਦੇ ਹਾਂ, ਉੱਥੇ ਟੋਏ ਪਏ ਸੀ। ਸੜਕ ਕਦੇ ਉਹ ਬਣੀ ਨਹੀਂ, ਲੋਕ ਟੁੱਟੀ ਥਾਣੀ ਲੰਘਦੇ ਰਹੇ। ਨਹੀਂ ਤੇ ਤੁਸੀਂ ਉਹ ਜਿਹੜੇ ਉੱਥੇ ਲੋਕ ਰਹਿੰਦੇ, ਉਹਨਾਂ ਨੂੰ ਪੁੱਛੋ ਕਿ ਹੁਣ ਸੜਕ ਕਿੱਦਾਂ ਦੀ ਆ ਤੇ ਪਹਿਲਾਂ ਇੰਨੇ ਸਾਲ ਸੜਕ ਕਿੱਦਾਂ ਦੀ ਰਹੀ ਆ। ਸੋ ਝੋਨਾ ਲਾਉਣ ਦਾ ਵੀ ਇਹਨਾਂ ਦੇ ਕਿਹੜਾ ਅਸਰ ਹੋਇਆ ਸੀ ਤੇ ਉਹ ਵੀ ਸੜਕ ਹੁਣ ਆ ਕੇ ਆਪਾਂ ਹੀ ਆਪਣੇ ਰਾਜ ਦੇ ਵਿੱਚ, ਚਲੋ ਜੇ ਉਸ ਗੁਰੂਆਂ ਦੀ ਧਰਤੀ ਤੇ ਸੱਚੇ ਮਨੋਂ ਇੱਕ ਕੋਈ ਕੋਸ਼ਿਸ਼ ਕੀਤੀ ਤੇ ਮਹਾਰਾਜ ਨੇ ਜਿਹੜਾ ਇੱਕ ਬਲ ਵੀ ਦਿੱਤਾ, ਇੱਕ ਤਾਕਤ ਵੀ ਦਿੱਤੀ ਕਿ ਠੀਕ ਹੈ, ਅੱਜ ਤੁਸੀਂ ਕੰਮ ਕਰਾਓ, ਤੇ ਆਪਾਂ ਸੜਕ ਉਹ ਬਹੁਤ ਸੋਹਣੀ ਬਣਾਈ। ਜਿਹੜੀ ਗੱਲ ਆਉਂਦੀ ਆ ਨਾ ਸ਼ੇਖ ਚੱਕ ਦੇ ਟੋਏ ਦੀ, ਮੈਂ ਕੋਈ ਐਡਾ ਨਲਾਇਕ ਲੀਡਰ ਨਹੀਂ ਆ। 40 ਸੜਕਾਂ, 44 ਸੜਕਾਂ ਪਹਿਲਾਂ ਬਣਾ ਲਈਆਂ ਤੇ ਚਾਰ ਹੋਰ ਬਣਾਈਆਂ, 48 ਸੜਕਾਂ ਬਣਾ ਲਈਆਂ ਵੀ ਮੇਰੇ ਕੋਲ ਇੱਕ ਟੋਆ ਨਹੀਂ ਪੂਰਿਆ ਗਿਆ। ਟੋਆ ਮੈਂ ਆਉਂਦੇ ਹੀ ਪੂਰਨਾ ਚਾਹੁੰਦਾ ਹਾਂ, ਪਰ ਕਾਰਨ ਉੱਥੇ ਆ ਕਿ ਮੇਰੇ ਵੀਰ, ਜਿਹੜਾ ਸ਼ੇਖ ਚੱਕ ਅੱਡਾ ਹੈ, ਉਹਦਾ ਪਾਣੀ ਅਲੱਗ ਹੈ, ਜਿਹੜਾ ਪਿੰਡ ਹੈ ਉਹਦਾ ਪਾਣੀ ਅਲੱਗ ਹੈ। ਜਿਹੜਾ ਅੱਡੇ ਦਾ ਪਾਣੀ ਹੈ ਉਹ ਸੜਕ ਤੇ ਨਿਕਲਦਾ ਹੈ, ਕਿਉਂਕਿ ਪਿੰਡ ਵਾਲੇ ਕਹਿੰਦੇ ਆ ਕਿ ਇਹ ਅੱਡੇ ਦਾ ਪਾਣੀ ਅਸੀਂ ਪਿੰਡ ਵਾਲੇ ਛੱਪੜ ਦੇ ਵਿੱਚ ਨਹੀਂ ਪੈਣ ਦੇਣਾ। ਜੇ ਕਿਸੇ ਨੇ ਪਾਇਆ ਤੇ ਉੱਥੇ ਜੋ ਵੀ ਸ਼ਰਾਰਤੀ ਕੁਝ ਅਨਸਰ ਆ, ਉਹ ਬੀਬੀਆਂ ਨੂੰ, ਬੰਦਿਆਂ ਨੂੰ ਭੜਕਾ ਦਿੰਦੇ ਆ ਕਿ ਉਹ ਜਿਹੜੀਆਂ ਕਣਕ 'ਚ ਪਾਉਣੇ ਗੋਲੀਆਂ ਆਪਾਂ, ਉਹ ਸਲਫਾਸ, ਉਹ ਅਸੀਂ ਖਾ ਲੈਣੀ ਆ ਜੀ, ਅਸੀਂ ਪਾਓ, ਇਕੱਠੇ ਹੋ ਜਾਂਦੇ। ਇਸ ਕਰਕੇ ਅੱਡੇ ਦਾ ਪਾਣੀ ਲੰਮੇ ਸਮੇਂ ਤੋਂ, ਪਿਛਲੇ 13-14 ਸਾਲਾਂ ਤੋਂ ਨਾ ਉੱਧਰ ਨਿਕਲਣ ਕਾਰਨ ਉੱਥੇ ਟੋਆ ਪੈ ਜਾਂਦਾ ਹੈ, ਵਾਰ-ਵਾਰ ਉੱਥੇ ਪਾਣੀ ਜਿਹੜਾ ਉਹ ਪੈਂਦਾ ਰਿਹਾ ਵਾ। ਇਹਦੀ ਇਹ ਕਾਰਨ ਹੈ। ਦੂਸਰੀ ਗੱਲ, ਹੁਣ ਤੱਕ ਅਸੀਂ ਇੱਥੇ ਸਾਡੀ ਕਿਸਾਨ ਜਥੇਬੰਦੀ ਨੇ ਧਰਨਾ ਵੀ ਲਾਇਆ ਕਿ ਫਿਰ ਮੇਰੇ ਨਾਲ ਵੀ ਸੰਪਰਕ ਕੀਤਾ ਕਿ ਇਹ ਆਪਾਂ ਟੋਆ ਕਿਉਂ ਨਹੀਂ ਬਣਾਉਂਦੇ। ਜਦੋਂ ਉਹਨਾਂ ਨੂੰ ਸਾਰੀ ਗੱਲ ਦੱਸੀ ਗਈ ਕਿ ਇਹਦੇ ਪਿੱਛੇ ਆਹ ਕਾਰਨ ਹੈ, ਫਿਰ ਉਹਨਾਂ ਨੇ ਕਿਹਾ, ਦੱਸੋ ਤੁਸੀਂ ਕਦੋਂ ਤੱਕ ਬਣਾਓਗੇ? ਮੈਂ ਕਿਹਾ ਇਹਦੇ ਪੈਸੇ ਜਿਹੜੇ ਆ ਉਹ ਆਪਾਂ ਨੂੰ ਸੈਂਟਰ ਸਰਕਾਰ ਕੋਲ ਲੈਣੇ ਪੈਣੇ, ਕਿਉਂਕਿ ਇਹ ਸੈਂਟਰ ਸਰਕਾਰ ਦੀ ਸੜਕ ਆ। ਉਹ ਹੁਣ ਪੈਸੇ ਜਿਹੜੇ ਆ ਉਹ ਜਾਰੀ ਹੋਏ, ਉਹ ਆਪਾਂ ਨੂੰ ਪੈਸੇ ਜਿਹੜੇ ਆਪਾਂ ਚਿੱਠੀਆਂ ਲਿਖੀਆਂ, ਸਾਡੇ ਜਿਹੜੇ ਐਕਸੀਅਨ ਸਾਹਿਬ ਨੇ ਉਹਨਾਂ ਨੇ ਵਾਰ-ਵਾਰ ਉਹਨਾਂ ਨੂੰ ਕਿਹਾ, ਡਿਪਾਰਟਮੈਂਟ ਨੂੰ ਕਿਹਾ, ਸਰਕਾਰ ਨੂੰ ਕਿਹਾ, ਤੇ ਸਾਡੇ ਉਹ ਪੈਸੇ ਜਿਹੜੇ ਉਹ ਆ ਗਏ ਨੇ। ਤੇ ਜਿਹੜਾ ਸਾਡਾ ਲੋਕਲ ਕੰਮ ਸੀ, ਅੱਡੇ ਦਾ ਪਾਣੀ ਜਿਹੜਾ ਉਹ ਕੱਢਣ ਦੇ ਲਈ ਅਸੀਂ 10 ਲੱਖ ਕੇ 12.5 ਲੱਖ ਦੇ ਆਸ-ਪਾਸ ਜਿਹੜੀ ਗ੍ਰਾਂਟ ਆ ਉਹ ਜਾਰੀ ਹੋਈ ਆ, ਤੇ ਅੱਡੇ ਦਾ ਪਾਣੀ ਜਿਹੜਾ ਉਹ ਵੀ ਆਪਾਂ ਕੱਢ ਰਹੇ ਹਾਂ ਤੇ ਇੱਧਰ ਵੀ ਕੰਕਰੀਟ ਪਾ ਕੇ ਇਹ ਪਰਮਾਨੈਂਟ ਮਸਲਾ ਜਿਹੜਾ ਉਹ ਹੱਲ ਕਰ ਰਹੇ ਆ। ਨਹੀਂ ਤੇ ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਆਉਂਦਿਆਂ 2.5 ਸਾਲਾਂ ਦੇ ਵਿੱਚ ਜਿਹੜਾ 44 ਛੋਟੀਆਂ ਮੰਡੀ ਬੋਰਡ ਨਾਲ ਲੱਗਦੀਆਂ ਸੜਕਾਂ ਤੇ ਚਾਰ ਵੱਡੀਆਂ PWD ਦੀ ਅਧੀਨ ਆਉਂਦੀਆਂ ਕਰੋੜਾਂ ਰੁਪਈਆਂ ਦੀਆਂ ਸੜਕਾਂ ਬਣਾ ਲੇ ਤੇ ਉਹਦੇ ਕੋਈ ਇੱਕ ਟੋਆ ਨਾ ਪੂਰਿਆ ਜਾਵੇ, ਇਹ ਕਦੇ ਮੈਂ ਆਪਣੇ ਮੱਥੇ ਤੇ ਨਲਾਇਕੀ ਦਾ ਲੇਬਲ ਲੈ ਕੇ ਨਹੀਂ ਮਰਨਾ। ਗੱਲ ਇਹ ਹੈ ਕਿ ਸਿਰਫ ਉਹਦੇ ਵਿੱਚ ਆਹ ਇੱਕ ਮੁਸ਼ਕਲ ਹੈ। ਕਈ ਵਾਰ ਘਰ ਦਾ ਕੰਮ ਹੁੰਦਾ ਨਾ, ਉਹਦਾ ਨਾ ਕੋਈ ਐਸਟੀਮੇਟ ਲਾਉਣਾ, ਨਾ ਕੁਝ ਹੋਣਾ, ਆਪਾਂ ਨੇ ਲਿਆਓ ਜੀ ਇੱਟਾਂ, ਲਿਆਓ ਜੀ, ਕਰੋ ਜੀ, ਨਿਬੇੜੋ। ਸਰਕਾਰੀ ਪ੍ਰਕਿਰਿਆਵਾਂ ਦੇ ਵਿੱਚ ਕਈ ਵਾਰੀ ਜਿਹੜੀਆਂ ਸੈਂਟਰ ਨਾਲ ਜੁੜੀਆਂ ਨੇ, ਥੋੜ੍ਹਾ ਟਾਈਮ ਜਿਹੜਾ ਉਹ ਲੱਗ ਜਾਂਦਾ, ਤਾਂ ਅਜੇ ਤੱਕ ਇਹ ਟੋਏ ਨੂੰ ਟਾਈਮ ਲੱਗਾ।
ਐਮਐਲਏ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਮੰਤਰੀ ਹਰਜੋਤ ਸਿੰਘ ਬੈਂਸ ਹੋਣਾਂ ਤੋਂ ਬਾਅਦ ਉਹਨਾਂ ਤੇ ਵੀ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਕਾਂਗਰਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ 100 ਕਰੋੜ ਦੇ ਘਪਲੇ ਦੇ ਜਿਹੜੇ ਆ ਦੋਸ਼ ਲੱਗੇ ਨੇ, ਤਾਂ ਤੁਹਾਡੇ ਤੇ ਹੁਣ 80 ਤੋਂ 90 ਲੱਖ ਦੇ ਵੀ ਇੱਕ ਪੋਸਟ ਸਾਬਕਾ ਵਿਧਾਇਕ ਵੱਲੋਂ ਪਾਈ ਗਈ ਹੈ ਕੋਈ ਫੀਡ ਫੈਕਟਰੀ ਦੇ ਵਿੱਚ ਇਨਵੈਸਟਮੈਂਟ ਦੇ। ਕਿਵੇਂ ਵੇਖਦੇ ਹੋ? ਪੋਸਟ ਤੁਸੀਂ ਪੜ੍ਹੀ ਹੋਣੀ ਹੈ, ਕੀ ਕਹਿਣਾ ਚਾਹੋਗੇ ਉਸ ਤੇ?
ਦੇਖੋ, ਗੱਲ ਇਦਾਂ ਹੈ ਕਿ ਸਾਬਕਾ ਵਿਧਾਇਕ 10 ਸਾਲ ਲਾ ਗਏ ਨੇ, ਪਰ ਕੰਮ ਜਵਾਕਾਂ ਵਾਲੇ ਕਰਦੇ ਆ। ਨੰਬਰ 1 ਤੇ ਗੱਲ ਇਹ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ 80-90 ਲੱਖ ਰੁਪਈਆ ਖਾਧਾ ਹੈ, ਤਾਂ ਆਪਾਂ ਜਿਗਰਾ ਕੱਢੀਏ, ਥੋੜ੍ਹਾ ਜਿਹਾ ਪ੍ਰੂਫ ਇਕੱਠੇ ਕਰੀਏ, ਪ੍ਰੈਸ ਕਾਨਫਰੰਸ ਕਰੀਏ ਤੇ ਉਹਦੇ ਵਿੱਚ ਆਪਾਂ ਆਪਣੀ ਗੱਲ ਰੱਖੀਏ ਤੱਥਾਂ ਦੇ ਨਾਲ। ਆਪਾਂ ਹਲਕੇ ਦੇ ਇੱਕ ਇੱਕ ਘਰ ਨੂੰ ਦੱਸੀਏ, ਆਪਾਂ ਹਲਕੇ ਦੇ ਇੱਕ ਇੱਕ ਪਿੰਡ ਨੂੰ ਦੱਸੀਏ, ਆਪਾਂ ਪੂਰੇ ਹਲਕੇ ਨੂੰ ਦੱਸੀਏ ਕਿ ਜਿਹੜਾ ਨੁਮਾਇੰਦਾ ਤੁਸੀਂ ਚੁਣਿਆ ਹੈ, ਉਹ ਚੋਰ ਆ, ਉਹ ਠੱਗ ਆ, ਉਹ ਡਾਕੂ ਆ, ਉਹ ਲੁਟੇਰਾ ਵਾ, ਉਹ ਤੁਹਾਡਾ ਪੈਸਾ ਜਿਹੜਾ ਉਹ ਖਾ ਗਿਆ। ਸਵਾਦ ਆਵੇ ਗੱਲ ਕਰਨ ਦਾ। ਤੇ ਫਿਰ ਉਸੇ ਪ੍ਰੈਸ ਨੂੰ ਮੈਂ ਜਵਾਬ ਦੇਵਾਂ ਕਿ ਇਹ ਅਸਲ ਦੇ ਵਿੱਚ ਕੀ ਹੈਗਾ, ਕੀ ਨਹੀਂ ਹੈਗਾ। ਦੂਜੀ ਗੱਲ ਇਹ ਹੈ ਕਿ ਆਪਾਂ ਮਤਲਬ ਉਹੀ ਜਿੱਦਾਂ ਕਿਸੇ ਕੋਲ ਦਿਹਾੜੀ ਤੇ ਕੰਮ ਕਰਾ ਲਈਏ ਵੀ ਆਹ ਫੜ ਤੇ ਇੰਨਾ ਕੁ ਕੰਮ ਕਰ ਦੇ। ਜੇ ਜਿਹੜਾ ਵਿਰੋਧੀ ਲੀਡਰ ਹੁੰਦਾ ਨਾ, ਉਹ ਹਿੱਕ 'ਚ ਆਪ ਵੱਜਦਾ ਲੀਡਰ ਦੇ। ਜੇ ਕੋਈ ਗੱਲ ਆ, ਖੁਦ ਬੋਲ, ਖੁਦ ਆਪਣਾ ਉਹਦੇ ਤੇ ਆਉਂਦੇ, ਖੁਦ ਗੱਲ ਜਿਹੜੀ ਆ ਉਹ ਭਾਵੇਂ ਸੋਸ਼ਲ ਮੀਡੀਆ ਤੇ ਰੱਖ ਦੇ। ਐਵੇਂ ਉਹਨੇ ਬੋਲਿਆ, ਇਹਨੇ ਬੋਲਿਆ, ਆਪਾਂ ਸ਼ੇਅਰ ਕਰਦੇ ਫਿਰੀਏ, ਇਹ ਕੋਈ ਚੰਗੇ ਲੀਡਰ ਦੀਆਂ ਜਿਹੜੀਆਂ ਉਹ ਨਿਸ਼ਾਨੀਆਂ ਨਹੀਂ ਹੈਗੀਆਂ। ਦੂਸਰੀ ਗੱਲ ਆਉਂਦੀ ਜਿਹੜੀ ਇਹ ਕਹਿੰਦੇ ਜੀ ਇੱਕ ਫੀਡ ਫੈਕਟਰੀ ਦੇ ਵਿੱਚ 90 ਲੱਖ ਰੁਪਈਆ ਚਲੇ ਗਿਆ। ਜੀ, ਜੀ। ਫੀਡ ਫੈਕਟਰੀ, ਗੱਲ ਪਤਾ ਕੀ ਹੈ, ਇਹ ਕਾਰੋਬਾਰੀ ਵੀ ਇੱਕ ਚੰਗਾ ਹੈ, ਪਰ ਜਦੋਂ ਲੁੱਟ ਘਸੁੱਟ ਕਰਕੇ ਕਾਰੋਬਾਰ ਖੜ੍ਹੇ ਕੀਤੇ ਹੋਣ ਤੇ ਗਰਾਊਂਡ ਤੇ ਨਾ ਕੰਮ ਕਰਕੇ, ਮਿਹਨਤ ਨਾਲ ਨਾ ਕਾਰੋਬਾਰ ਖੜ੍ਹੇ ਕੀਤੇ ਹੋਣ, ਫਿਰ ਕਈ ਵਾਰੀ ਕੰਪਨੀ ਐਕਟ ਤੇ ਕੰਪਨੀ ਰੂਲਸ ਦਾ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ। ਕੋਈ ਵੀ ਕੰਪਨੀ, ਬੇਸ਼ੱਕ ਉਹਦਾ ਕੋਈ ਏ ਨਾਮ ਆ, ਪਰ ਉਹ ਜਦੋਂ ਆਪਣੀ GST ਦੇ ਵਿੱਚ ਇਹ ਲਿਖਾ ਲੈਂਦੀ ਆ ਕਿ ਮੈਂ ਭਾਵੇਂ ਅੱਜ ਮੈਂ ਫੀਡ ਬਣਾਉਣੀ ਹਾਂ, ਕੱਲ੍ਹ ਮੈਂ ਪੋਰੇ ਵੀ ਪਾਊਂ, ਕੱਲ੍ਹ ਮੈਂ ਸੀਮਿੰਟ ਬੱਜਰ ਦਾ ਵੀ ਕੰਮ ਕਰੂੰ, ਕੱਲ੍ਹ ਮੈਂ ਫਲਾਨਾ ਕੰਮ ਵੀ ਕਰੂੰ, ਉਹ ਭਾਵੇਂ 500 ਕੰਮ ਕਰੇ। ਇੱਦਾਂ ਤੇ ਤੁਸੀਂ ਟਾਟਾ ਤੇ ਰਿਲਾਇੰਸ ਨੂੰ ਕਹੋ ਵੀ ਉਹਨੇ ਤੇ ਪੰਪ ਹੀ ਆ ਇਕੱਲੇ, ਤੇ ਬਾਕੀ ਨਾ ਉਹ ਕੱਪੜਾ ਵੇਚ ਸਕਦਾ ਹੈ, ਨਾ ਟਾਟਾ ਵਾਲਾ ਜਿਹੜਾ ਉਹ ਸਰੀਆ ਵੇਚ ਸਕਦਾ ਹੈ, ਨਾ ਉਹ ਲੂਣ ਵੇਚ ਸਕਦਾ ਹੈ। ਫਿਰ ਤਾਂ ਤੁਸੀਂ ਕਹੋ ਨਾ ਇੱਕ ਕੰਪਨੀ ਟਾਟਾ ਵਾਲਾ ਬਾਕੀ ਪੈਸੇ ਪਾਈ ਜਾਂਦਾ। ਸੋ ਇਸ ਕਰਕੇ ਉਹ ਜਿਹੜੀ ਕੰਪਨੀ ਆ ਕਾਊਬੈਰੀ, ਜਿਹਨੂੰ ਇਹ ਕਹਿੰਦੇ ਆ ਸਰਦਾਰ ਰਣਜੀਤ ਸਿੰਘ ਚੀਮੇ ਦੀ ਆ, ਉਹ ਰਣਜੀਤ ਸਿੰਘ ਚੀਮੇ ਦੀ ਨਹੀਂ ਆ, ਉਹ ਬਲਜੀਤ ਸਿੰਘ ਚੀਮੇ ਦੀ ਜਿਹੜੀ ਉਹ ਫੈਕਟਰੀ ਆ। ਤੇ ਉਹਦੇ ਵਿੱਚ ਉਹ ਪਹਿਲਾਂ ਫੀਡ ਦਾ ਕੰਮ ਕਰਦਾ ਸੀ। ਸਾਡੇ ਇੱਕ ਸਕੀਮ ਆਉਂਦੀ ਆ ਮਨਰੇਗਾ। ਮਨਰੇਗਾ ਦੇ ਵਿੱਚ ਸੈਂਟਰ ਸਰਕਾਰ ਕਹਿੰਦੀ ਆ ਕਿ ਤੁਸੀਂ ਆਪਣਾ ਜੋ ਉਧਾਰ ਲਾਓਗੇ, ਤੁਸੀਂ ਇੱਕ ਗਲੀ ਬਣਾਉਣੀ ਆ, ਗਲੀ ਬਣਾਓ, ਪਰ ਉਹਦੇ ਪੈਸੇ ਜਿਹੜੇ ਤੁਹਾਨੂੰ ਥੋੜ੍ਹਾ ਚਿਰ ਰੁਕ ਕੇ ਮਿਲਣਗੇ। ਤੇ ਸਾਨੂੰ ਇਹ ਲੱਗਾ ਕਿ ਮੈਂ ਆਪਣੇ ਹਲਕੇ 'ਚ ਕਈਆਂ ਨੂੰ ਆਵਾਜ਼ ਦਿੱਤੀ ਵੀ ਜੇ ਕੋਈ ਮਨਰੇਗਾ 'ਚ ਕੰਮ ਕਰਨਾ ਚਾਹੁੰਦਾ ਹੈ ਤੇ ਸਾਡੇ ਆ ਕੇ ਕਰ ਸਕਦਾ ਹੈ। ਬਲਜੀਤ ਸਿੰਘ ਚੀਮਾ ਮੇਰਾ ਇੱਕ ਚੰਗਾ ਸੱਜਣ ਹੈ, ਹਰ ਵੇਲੇ ਮੇਰੇ ਨਾਲ ਰਹਿੰਦਾ ਹੈ। ਮੈਂ ਇਹਨੂੰ ਕਿਹਾ ਕਿ ਹਲਕਾ ਖੇਮਕਰਨ ਦੇ ਵਿੱਚ 5.5 ਕਰੋੜ ਦੇ ਹੁਣ ਹੁਣ ਤੇ 1.5 ਕਰੋੜ ਦੇ ਪਹਿਲਾਂ ਮਨਰੇਗਾ ਦੇ ਵਿੱਚ ਕੰਮ ਹੋ ਗਏ ਆ। ਯਾਰ, ਆਪਾਂ ਵੀ ਕੋਈ ਇੱਦਾਂ ਦਾ ਜਾਂ ਤਾਂ ਕੋਈ ਉਹ ਬੰਦਾ ਲਈਏ ਜਿਹੜਾ ਪੈਸੇ ਲਾ ਸਕੇ, ਜਿਹੜਾ 2-4 ਮਹੀਨੇ ਬਾਅਦ ਉਹਨੂੰ ਪੈਸੇ ਮਿਲ ਜਾਣ, ਜੋ ਸਰਕਾਰ ਨੇ ਦੇਣੇ ਹੀ ਹੁੰਦੇ ਆ। ਉਹ ਕਹਿੰਦਾ ਵੀ ਤੁਸੀਂ ਮੈਨੂੰ ਕੰਮ ਦੇ ਦਿਓ, ਪਰ ਗੱਲ ਇੰਨਾ ਵੀ ਜਿੰਨਾ ਕੰਮ ਇਹ ਵੈਸੇ ਵੀ ਰਹਿੰਦਾ ਕਿ ਜਿਹੜਾ ਮਨਰੇਗਾ 'ਚ ਉਧਾਰ ਕਰਦਾ, ਉਹ ਕਹਿੰਦਾ ਓਨਾ ਹੀ ਕੰਮ ਮੈਨੂੰ ਨਗਦ ਦਿਓ ਤੇ ਓਨਾ ਹੀ ਕੰਮ ਮੈਂ ਉਧਾਰ ਕਰ ਦਿੰਦਾ ਤੁਹਾਡਾ। ਸੋ ਜਿੰਨਾ ਵੀ ਪੈਸਾ ਉਸ ਕਾਊਬੈਰੀ ਜਿਹੜੀ ਫਰਮ ਹੈ ਉਹਦੇ ਵਿੱਚ ਗਿਆ ਵਾ, ਉਹ ਸਾਰੇ ਪੈਸੇ ਦੇ ਕੰਮ ਜਿਹੜੇ ਉਹ ਕੀਤੇ ਗਏ ਨੇ। ਕਿੰਨਾ? 90 ਲੱਖ ਰੁਪਈਏ ਦਾ। ਪਹਿਲੀ ਗੱਲ ਤਾਂ 90 ਲੱਖ ਨਾਲ ਜੇ ਸੋਚੀਏ ਤੇ ਮੇਰੇ 10-10 ਲੱਖ ਦੀ ਵੀ ਗਲੀ ਬਣੇ ਤੇ ਨੌ ਗਲੀਆਂ ਨਹੀਂ ਬਣਦੀਆਂ, ਬੜੀ ਵੱਡੀ ਰਕਮ ਨਹੀਂ ਹੈਗੀ 90 ਲੱਖ ਰੁਪਈਆ। ਦੂਜੀ ਗੱਲ ਕਹਿੰਦੇ ਵੀ ਲਾਲਪੁਰਾ 90 ਲੱਖ ਰੁਪਈਆ ਜਿਹੜਾ ਉਹ ਖਾ ਗਿਆ। ਖਾਧਾ ਤੇ ਤਾਂ ਜਾਵੇ ਜੇ ਉਹ 90 ਲੱਖ ਰੁਪਈਆ ਫਰਮ 'ਚ ਪੈ ਕੇ ਤੇ ਵਾਪਸ ਲਾਲਪੁਰੇ ਨੂੰ ਮਿਲ ਗਿਆ। ਜੇ ਉਹ ਫਰਮ 'ਚ ਪੈ ਕੇ ਕੋਈ ਗਲੀ ਬਣ ਗਈ ਆ, ਕੋਈ ਛੱਪੜ ਸਾਫ਼ ਹੋ ਗਿਆ, ਫਿਰ ਉਹ ਪੈਸੇ ਨੂੰ ਆਪਾਂ ਖਾਧਾ ਨਹੀਂ ਕਹਿ ਸਕਦੇ। ਉਹ ਇੱਕ ਕੰਪਨੀ ਆ, ਉਹ ਇੱਕ ਫਰਮ ਆ। ਹਾਂ, ਜੇ ਕਿਸੇ ਨਿੱਜੀ ਖਾਤੇ ਦੇ ਵਿੱਚ ਗਿਆ ਹੁੰਦਾ, ਜੋ ਕਾਨੂੰਨ ਦੇ ਉਲਟ ਹੈ, ਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜੇ ਪੈਸੇ ਆ ਉਹ ਅਸੀਂ ਮਤਲਬ ਵੀ ਖਾ ਲਏ ਆ, ਲਾਲਪੁਰੇ ਨੇ ਖਾ ਲਏ ਕਹਿ ਸਕਦੇ ਸੀ। ਦੂਸਰੀ ਗੱਲ ਇਹ ਆਉਂਦੀ ਹੈ ਕਿ 80 ਲੱਖ ਰੁਪਈਏ ਦਾ ਸਿਰਫ ਇਲਜ਼ਾਮ, ਉਹ ਵੀ ਐਮਐਲਏ ਦੀ ਕੁਰਸੀ ਤੇ ਸਿਰਫ 80 ਲੱਖ। ਲਾਉਣਾ ਸੀ ਕੋਈ 15-20 ਕਰੋੜ ਦਾ ਲਾਉਂਦੇ, 25-30 ਕਰੋੜ ਦਾ ਲਾਉਂਦੇ, ਸਵਾਦ ਆਉਂਦਾ ਵੀ ਠੀਕ ਆ ਯਾਰ, ਐਮਐਲਏ ਤੇ ਆਰੋਪ ਲਾਇਆ। 80 ਲੱਖ ਰੁਪਈਆ ਕੀ ਹੁੰਦਾ? ਇਹ ਇਹੋ ਹੀ ਕਹਿ ਦਿੰਦੇ ਕਿ ਐਮਐਲਏ ਲਾਲਪੁਰਾ ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਮਹੀਨੇ ਦਾ 10 ਲੱਖ ਰੁਪਈਆ ਲੈਂਦਾ ਹੈ, ਤੇ ਜਦੋਂ 10 ਲੱਖ ਨਹੀਂ ਦਿੰਦੇ ਤੇ ਫਿਰ ਐਮਐਲਏ ਲਾਲਪੁਰੇ ਦਾ ਬੰਦਾ ਇੱਕ ਰੈਸ਼ੀਆਣੇ ਦਾ, ਇੱਕ ਲਾਲਪੁਰੇ ਦਾ ਤੇ ਇੱਕ ਕੰਗਾਂ ਦਾ, ਜਿਹੜਾ ਉਹ ਜਾਅਲੀ ਸ਼ਰਾਬ ਬਾਹਰੋਂ ਲਿਆ ਲਿਆ ਕੇ ਇੱਥੇ ਵੇਚਦਾ ਹੈ, ਜਿਹਦੀ ਆਮਦਨ ਮਹੀਨੇ ਦੀ 35 ਤੋਂ 40 ਲੱਖ ਰੁਪਈਆ ਬਣਦੀ ਹੈ, ਤੇ ਠੇਕੇ ਵਾਲਿਆਂ ਨੂੰ ਜਿਹੜਾ ਰੈਵਨਿਊ, ਸਰਕਾਰ ਨੂੰ ਵੀ ਘਾਟਾ ਪੈਂਦਾ ਹੈ ਤੇ ਰੈਵਨਿਊ ਵੀ ਜਿਹੜਾ ਘਾਟਾ ਪੈਂਦਾ ਹੈ। ਤੇ ਉਸੇ ਲਾਲਪੁਰੇ ਦੀ ਸ਼ਰਾਬ ਦੇ ਨਾਲ ਜਿਹੜੇ ਉਹਦੇ ਬੰਦੇ, ਇੱਕ ਰੈਸ਼ੀਆਣੇ ਦਾ, ਇੱਕ ਲਾਲਪੁਰੇ ਦਾ ਤੇ ਇੱਕ ਕੰਗਾਂ ਦਾ, ਜਿਹੜੇ ਜਾਅਲੀ ਬਣਾਉਂਦੇ ਸੀ, ਉਹਦੇ ਨਾਲ 70 ਬੰਦੇ ਹਲਕਾ ਖਡੂਰ ਸਾਹਿਬ ਦੇ ਮਰ ਗਏ ਨੇ, ਫਿਰ ਸਵਾਦ ਆਉਂਦਾ। ਤੇ ਜੇ 10 ਲੱਖ ਵੀ ਲਾਈਏ, 2.5 ਕਰੋੜ ਤੇ ਸ਼ਰਾਬ ਦੇ ਠੇਕਿਆਂ ਦਾ ਹੀ ਬਣ ਗਿਆ, ਐਮਐਲਏ ਲਾਲਪੁਰੇ ਨੂੰ ਆਉਂਦਾ। ਇਹਨਾਂ ਨੂੰ ਤੇ ਪਤਾ ਹੈ ਕਿੱਥੋਂ ਕਿੱਥੋਂ ਲੈਂਦੇ ਰਹੇ। ਇਹ ਕਹਿੰਦੇ ਕਿ ਜਿਹੜੇ ਐਮਐਲਏ ਲਾਲਪੁਰੇ ਦੇ ਬੰਦੇ, ਇੱਕ ਲਾਲਪੁਰੇ ਦਾ, ਇੱਕ ਰੈਸ਼ੀਆਣੇ ਦਾ, ਇੱਕ ਕੰਗਾਂ ਦਾ, ਉਹਨਾਂ ਨੇ ਤਹਿਸੀਲਾਂ ਵੰਡੀਆਂ ਵਾ ਤੇ ਆਏ ਮਹੀਨੇ ਲੱਖ ਲੱਖ ਰੁਪਈਆ ਤਹਿਸੀਲਦਾਰ ਕੋਲ ਤੇ ਜਿਹੜਾ 50,000 ਰੁਪਈਆ ਆਰਸੀ ਹੁੰਦਾ ਜਿਹੜਾ, ਉਹਦੇ ਕੋਲ ਲੈਂਦੇ ਆ। ਇਹਦੇ ਹਿਸਾਬ ਨਾਲ 1.5 ਕਰੋੜ ਰੁਪਈਆ ਤੇ ਇਹੋ ਬਣ ਗਿਆ। 2.5 ਕਰੋੜ ਉਹ ਤੇ 1.5 ਉਹ, 4 ਕਰੋੜ ਦਾ ਇਲਜ਼ਾਮ ਤਾਂ ਸਿੱਧਾ ਮੇਰੇ ਤੇ ਇਹ ਬਣਦਾ ਸੀ। ਇਹ ਕਹਿੰਦੇ ਕਿ ਹਲਕਾ ਖਡੂਰ ਸਾਹਿਬ ਦਾ ਐਮਐਲਏ 10% ਸੜਕਾਂ ਬਣਾਉਣ ਦੇ ਵਿੱਚੋਂ ਲੈਂਦਾ ਵਾ ਤੇ ਇੰਨੇ ਕਰੋੜ ਦੀਆਂ ਸੜਕਾਂ ਜਿਹੜੀਆਂ ਹੁਣ ਤੱਕ ਇਹਨੇ ਬਣਾਈਆਂ ਵਾ, ਤੇ ਜਿੰਨੇ ਕਰੋੜ ਦੀਆਂ ਹੁਣ ਤੱਕ ਬਣੀਆਂ, ਉਹਦੇ ਹਿਸਾਬ ਨਾਲ 4.25 ਕਰੋੜ ਰੁਪਈਆ ਕਮਿਸ਼ਨ ਹੀ ਬਣਦੀ। ਘੱਟੋ ਘੱਟ ਜਿੱਥੋਂ ਇਹ ਲੈਂਦੇ ਰਹੇ, ਉਹ ਤੇ ਬਲੇਮ ਮੇਰੇ ਤੇ ਰੀਝ ਨਾਲ ਲਾਉਣ ਨਾ, ਜੇ ਲੀਪਾ ਪੋਤੀ ਮੈਨੂੰ ਦਗਲ ਹੀ ਕਰਨਾ ਹੈ, ਮੇਰੀ ਛਵੀ ਨੂੰ ਧੁੰਦਲਾ ਹੀ ਕਰਨਾ ਹੈ, ਮੈਨੂੰ ਕੋਈ ਚੋਰ ਡਾਕੂ ਬਣਾਉਣਾ ਹੈ, ਤਾਂ ਰੀਝ ਨਾਲ ਬਣਾਉਣ। ਇਹ ਮੈਨੂੰ ਦੱਸ ਦੇ ਕਿ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਜਿਹੜੇ ਆ ਇਹਨਾਂ ਦੇ ਆ ਹੁੰਦੇ ਨੇ ਇਨਕਮ ਟੈਕਸ ਵਾਲੇ, ਉਹਦੇ ਤਹਿਤ ਲਾਲਪੁਰਾ ਕਈ ਆੜ੍ਹਤੀਆਂ ਦੀਆਂ ਰਜਿਸਟਰ ਚੁਕਾ ਲੈਂਦਾ ਵਾ, ਕਈ ਫਰਮਾਂ ਦੇ ਰਜਿਸਟਰ ਚੁਕਾ ਲੈਂਦਾ ਵਾ ਤੇ ਫੇਰ ਉਹਨਾਂ ਨੂੰ ਦਗਲ ਕਰਦਾ ਕਿ ਤੁਸੀਂ GST ਨਹੀਂ ਤਾਰੀ, ਤੇ ਫੇਰ ਉਹਨਾਂ ਕੋਲ, ਪੰਜਾਬੀ ਭਾਸ਼ਾ ਨੂੰ ਮੈਂ ਨਹੀਂ ਵਰਤਣੀ, ਕਰਕੇ ਤੇ ਫੇਰ ਲੱਖਾਂ ਰੁਪਈਏ ਲੈਂਦਾ। ਤੇ ਹਰ ਮਹੀਨੇ ਇਹਨਾਂ ਦਾ ਟਾਰਗੇਟ ਹੁੰਦਾ ਕਿ ਅਸੀਂ 20 ਤੋਂ 25 ਕਾਰੋਬਾਰੀ ਐਰਕੀ ਜਿਹੜੇ ਉਹ ਨੱਪਣੇ ਆ, ਜਿੱਥੋਂ ਲੱਖ ਲੱਖ, 2-2 ਲੱਖ ਵੀ ਆਵੇ ਤੇ 50 ਲੱਖ, ਕੋਈ ਕਰੋੜ ਰੁਪਈਆ ਮਹੀਨੇ ਦਾ ਇੱਧਰੋਂ ਵੀ ਆਵੇ, ਫਿਰ ਸਵਾਦ ਆਉਂਦਾ ਹੈ। ਜਿੱਥੋਂ ਜੋ ਕਰਦੇ ਰਹੇ, ਮੈਂ ਉਹ ਦੱਸ ਰਿਹਾ ਨਾਲ ਨਾਲ।
ਜੇਕਰ ਇਹ ਵੀਡੀਓ ਵੇਖਣ ਤੋਂ ਬਾਅਦ ਵਾਕਈ ਕਾਨਫਰੰਸ ਕਰਦੇ ਨੇ, ਜੇਕਰ ਕੋਈ ਸਬੂਤ ਲੈ ਆਉਂਦੇ ਨੇ, ਫਿਰ MLA ਮਨਜਿੰਦਰ ਸਿੰਘ ਲਾਲਪੁਰਾ ਕੀ ਕਰੇਗਾ?
ਮੇਰੀ ਗੱਲ ਸੁਣੋ, ਇਹ ਕਹਿੰਦੇ ਕਿ ਡਰੱਗ ਇੰਸਪੈਕਟਰ ਜਿਹੜਾ ਹੈ, ਉਹਦੇ ਨਾਲ ਰਲ ਕੇ ਲਾਲਪੁਰੇ ਦਾ ਪੀਏ ਹੈ, ਜਿੱਦਾਂ ਇਹਨਾਂ ਦੇ ਕੰਗਾਂ ਵਾਲੇ ਰਹੇ ਆ, ਉਹ ਰਲ ਕੇ ਤੇ ਉਹ ਕਦੇ ਕਿਸੇ ਮੈਡੀਕਲ ਸਟੋਰ ਤੇ ਰੇਡ ਕਰਦੇ ਆ, ਕਦੇ ਕਿਸੇ ਤੇ ਕਰਦੇ ਆ, ਤੇ ਉੱਥੋਂ ਕਰਕੇ ਇਹ ਕਹਿੰਦੇ ਆ ਕਿ ਸਾਨੂੰ ਮਹੀਨੇ ਦੇ ਇੰਨੇ ਪੈਸੇ ਡਰੱਗ ਇੰਸਪੈਕਟਰ ਸਾਹਿਬ ਆਉਣੇ ਚਾਹੀਦੇ ਆ, ਨਹੀਂ ਤੇ ਤੁਹਾਡੀ ਇੱਥੋਂ ਬਦਲੀ ਹੋ ਜੂ। ਘੱਟੋ ਘੱਟ ਜੋ ਕਾਰਨਾਮੇ ਸ਼ੇਰਾਂ ਨੇ ਆਪ ਕੀਤੇ ਆ, ਉਨੀ ਕੁ ਤਾਂ ਗੱਲ ਕਰਕੇ ਬਲੇਮ ਲਾਉਣ। ਮੈਂ ਇਹ ਗੱਲ ਤਾਂ ਦੱਸੀ ਆ ਵੀ ਮੇਰੇ ਤੇ ਬਲੇਮ ਲਾਉਣ, ਮੈਂ ਨਹੀਂ ਕਹਿੰਦਾ ਨਾ ਲਾਉਣ, ਪਰ ਯਾਰ 80 ਲੱਖ ਰੁਪਈਏ ਦਾ ਬਲੇਮ ਲਾ ਕੇ ਮੈਨੂੰ ਵੀ ਜਲੀਲ ਨਾ ਕਰਨ ਤੇ ਮੇਰੀ ਕੁਰਸੀ ਨੂੰ ਵੀ ਨਾ ਕਰਨ। ਕੋਈ 80-90 ਕਰੋੜ ਦਾ ਜਿਹੜਾ ਕੋਈ ਲਾਉਣ, ਮੈਨੂੰ ਵੀ ਪਤਾ ਹੋਵੇ, ਸਵਾਦ ਆਵੇ ਵੀ ਵਾਕਈ ਕਿਸੇ ਨੇ ਆਰੋਪ ਜਿਹੜਾ ਉਹ ਲਾਇਆ। ਘੱਟੋ ਘੱਟ ਜਿੱਥੋਂ ਆਪ ਲੈਂਦੇ ਰਹੇ, ਆਪ ਜੋ ਕਰਦੇ ਰਹੇ, ਉਹ ਤਾਂ ਚੀਜ਼ਾਂ ਦੇ ਬਲੇਮ ਜਿਹੜੇ ਮੇਰੇ ਤੇ ਲਾ ਦੇਣ। ਉਹ ਤਾਂ ਇਹਨਾਂ ਨੂੰ ਸਾਰੇ ਰੰਗ ਢੰਗ ਜਿਹੜੇ ਉਹ ਪਤਾ ਹੈ। ਸੋ ਗੱਲ ਇਹ ਹੈ ਕਿ ਮੇਰੇ ਖਿਲਾਫ ਸਬੂਤ, ਪ੍ਰੂਫ ਤਾਂ ਆ ਸਕਦੇ ਆ ਮੇਰੇ ਵੀਰ, ਜੇ ਮੈਂ ਕੁਝ ਕਰੂੰਗਾ ਤੇ। ਇਹਨਾਂ ਨੂੰ ਦੂਹਰਾ ਜਨਮ ਲੈਣਾ ਪੈਣਾ ਹੈ ਮੈਨੂੰ ਰੋਕਣ ਦੇ ਲਈ। ਤੇ ਮੈਂ ਆਮ ਘਰ ਚੋਂ ਆਇਆ, ਮੈਂ ਲੋਕਾਂ ਨੇ ਵੋਟਾਂ ਪਾਈਆਂ ਤੇ MLA ਬਣਿਆ। ਇਹਨਾਂ ਦੀ ਲੜਾਈ ਮੇਰੇ ਨਾਲ ਨਹੀਂ, ਇਹਨਾਂ ਦੀ ਲੜਾਈ ਲੋਕਾਂ ਨਾਲ ਸਿੱਧੀ ਆ। ਤੇ ਅਗਲੀ ਵਾਰ ਵੀ ਲੋਕ ਇਹਨਾਂ ਨੂੰ ਰੀਝ ਦੇ ਨਾਲ ਹਰਾ ਦੇਣਗੇ। ਮੈਨੂੰ ਇਹ ਦੱਸ, ਇਲੈਕਸ਼ਨਾਂ ਦੇ ਵਿੱਚ 12-12 ਕਰੋੜ ਰੁਪਈਆ ਮੇਰੇ ਵੀਰ, ਰੁਪਈਏ ਤੇ 10 ਬੰਦੇ ਦੇ ਡਿੱਗ ਪੈਣ ਤੇ ਉਹ ਨਿਆਣਿਆਂ ਨੂੰ ਉਠਾਉਂਦਾ ਫਿਰਦਾ ਵੀ ਕਿਤੇ ਤੇਰੇ ਥੱਲੇ ਤੇ ਨਹੀਂ ਉਹ ਠੀਪੇ ਆਏ, ਤੇਰੇ ਥੱਲੇ ਤੇ ਨਹੀਂ ਆਏ। ਹੈਂ, 100 ਰੁਪਈਆ ਗਵਾਚ ਜੇ ਬੰਦਾ ਤਿੰਨ ਵਾਰੀ ਮੁੜ ਕੇ ਵੇਂਹਦਾ ਵੀ ਯਾਰ ਕਿੱਥੇ ਡਿੱਗ ਪਿਆ ਹੋਊਗਾ। ਤੇ 12-12 ਕਰੋੜ ਇਲੈਕਸ਼ਨਾਂ 'ਚ ਲਾ ਦੇਣਾ, ਉਹ ਲੁੱਟ ਘਸੁੱਟ ਵਾਲਾ ਮਾਲ ਹੁੰਦਾ ਤੇ ਉਹੀ ਲੱਗ ਜਾਂਦਾ, ਹੋਰ ਕਿੱਥੋਂ ਲੱਗਦਾ? ਸੋ ਬੜਾ ਕਮਾਇਆ ਇਹਨਾਂ ਨੇ ਸ਼ਰਾਬਾਂ ਤੋਂ, ਜੋ ਕੁਝ ਹੋਇਆ ਇੱਥੇ ਪਤਾ ਹੀ ਆ। ਮੇਰੀ ਮੁਸ਼ਕਲ ਥੋੜ੍ਹੀ ਜਿਹੀ ਇਹ ਆ, ਮੈਂ ਚਾਹੁੰਦਾ ਪੋਜ਼ੀਟਿਵ ਰਾਜਨੀਤੀ, ਮੈਂ ਚਾਹੁੰਦਾ ਆਪਣੇ ਹਲਕੇ ਦੇ ਵਿੱਚ ਕੰਮ ਕਰਨੇ, ਜਿਵੇਂ ਆਪਾਂ ਸੜਕਾਂ ਦਾ ਕੀਤਾ ਹੈ, ਹੁਣ ਮੇਰੇ ਪੰਚ ਸਰਪੰਚ ਬਣਦੇ ਆ, ਆਪਾਂ ਡਿਵੈਲਪਮੈਂਟ ਤੇ ਹੋਰ ਜਿਹੜਾ ਜ਼ੋਰ ਆ ਉਹ ਦੇਣਾ। ਫੋਟੋਆਂ ਲੱਭਦੇ ਫਿਰਦੇ ਸੀ ਮੇਰੀਆਂ ਚੀਮੇ ਦੇ ਨਾਲ, ਆਹ ਵੇਖੋ ਜੀ ਚੀਮਾ ਇਹਦੇ ਨਾਲ ਹੁੰਦਾ, ਆਹ ਵੇਖੋ ਜੀ ਚੀਮਾ। ਉਹ ਮੈਂ ਤੇ ਕਹਿੰਦਾ ਵੀ ਉਹ ਮੇਰੇ ਨਾਲ ਹੀ ਹੁੰਦਾ, ਆਹ ਬੈਠਾ, ਹੁਣ ਵੀ ਬੈਠਾ, ਤੁਹਾਡੇ ਸਾਹਮਣੇ ਬੈਠਾ, ਲੈ ਲਓ ਫੋਟੋ, ਪੱਕਾ ਮੇਰੇ ਨਾਲ, ਮੈਂ ਤੇ ਕਹਿੰਦਾ ਮੇਰੇ ਨਾਲ ਹੁੰਦਾ।
ਪਰ ਨਾ ਚੀਮਾ ਚੋਰ ਹੈ, ਨਾ ਤੁਹਾਡਾ ਭਰਾ ਚੋਰ ਹੈ, ਨਾ ਉਹਦੀ ਫਰਮ ਚੋਰ ਹੈ। ਮੈਂ ਖੁਦ ਕਿਹਾ ਸੀ ਕੰਮ ਕਰੋ, ਇਹ ਵੀ ਕੰਮ ਕਰਦਾ ਹੈ। ਹੁਣ ਮੈਂ ਆਪਣੇ ਹੋਰ ਦੋ ਤਿੰਨ ਬੰਦਿਆਂ ਨੂੰ ਵੀ ਕਿਹਾ ਕਿ ਭਾਈ ਜਿਹੜਾ ਮਨਰੇਗਾ 'ਚ ਪੈਸੇ ਲਾ ਸਕਦਾ ਹੈ, ਉਹ ਆ ਕੇ ਮਨਰੇਗਾ ਦੇ ਵਿੱਚ ਪੈਸੇ ਲਾਵੇ, ਉਹ ਅਫਸਰਾਂ ਨੂੰ ਮਿਲੇ, ਜਿਹੜੇ ਡਿਵੈਲਪਮੈਂਟ ਵਾਲੇ ਅਫਸਰ ਨੇ, ADC ਨੂੰ ਮਿਲੇ, DC ਨੂੰ ਮਿਲੇ, ਜਿਹੜੇ ਸਾਡੇ BDPO ਨੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਕਹੇ ਕਿ ਮੈਂ ਕੰਮ ਕਰਨਾ ਚਾਹੁੰਦਾ, ਜੇ ਮਨਰੇਗਾ 'ਚ ਤੁਸੀਂ ਇਨਵੈਸਟ ਕਰਾਉਣਾ ਚਾਹੁੰਦੇ ਤੇ ਮੇਰੇ ਕੋਲੋਂ ਪੈਸੇ ਜਿਹੜੇ ਤੁਸੀਂ ਉਹ ਲਵਾ ਲਓ। ਸੋ ਇਹਦੇ 'ਚ ਕੰਮ ਕਰਨ ਦੇ ਵਿੱਚ ਕੋਈ ਵੀ ਸਾਨੂੰ ਇਤਰਾਜ਼ ਨਹੀਂ ਹੈਗਾ। ਕੁਝ ਹੋਰ?
ਹੋਰ ਜੀ, ਜ਼ਰੂਰ ਪੁੱਛਣਾ ਚਾਹਾਂਗੇ, ਸੱਤਾ ਧਿਰ ਤੇ ਇਹ ਵੀ ਵੱਡੇ ਇਲਜ਼ਾਮ ਨੇ ਕਿ 3 ਸਾਲ ਸਰਕਾਰ ਨੂੰ ਹੋ ਗਏ ਨੇ, ਉਹ ਕਹਿੰਦੇ ਨਾ ਤਾਂ ਕਾਨੂੰਨ ਵਿਵਸਥਾ ਕੰਟਰੋਲ 'ਚ ਹੈ, ਨਸ਼ਾ ਪਹਿਲਾਂ ਨਾਲੋਂ ਵਧਿਆ ਹੈ, ਤਾਂ ਗੱਲਾਂ ਕੀ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ?
ਆਪਣੇ ਟਾਈਮ ਤੇ ਨਸ਼ੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚ 2.5 ਸਾਲਾਂ ਦੇ ਵਿੱਚ ਛੇ ਲੋਕਾਂ ਦੀ ਮੌਤ ਹੋਈ ਹੈ, ਉਹਦਾ ਵੀ ਮੈਨੂੰ ਦੁੱਖ ਹੈ। ਨਾ ਤਾਂ 2 ਸਾਲਾਂ 'ਚ ਲਾਲਪੁਰਾ ਨੇ ਸਮੈਕ ਚਲਾਤੀ ਆ, ਨਾ ਸਰਕਾਰ ਨੇ ਚਲਾਤੀ ਆ ਤੇ ਨਾ ਹੈਰੋਇਨ ਸਰਕਾਰ ਨੇ ਚਲਾਤੀ। 2 ਸਾਲਾਂ 'ਚ ਹੀ ਸਾਰਾ ਕੁਝ ਨਹੀਂ ਹੋਇਆ। ਇਹ ਪਿੱਛੋਂ ਜੰਮੀ ਜਮਾਈ ਜਿਹੜੀ ਚੀਜ਼ ਆ, ਉਹ ਸਾਨੂੰ ਦਿੱਤੀ ਗਈ ਆ। ਪਰ ਜਿਹੜੇ ਛੇ ਮਰੇ ਨੇ, ਮੈਨੂੰ ਉਹਦਾ ਵੀ ਅਫਸੋਸ ਹੈ। ਵਿਰੋਧੀ ਇਸ ਹਲਕੇ ਦੀ ਆਪਣੀ ਫਾਈਲ ਚੱਕ ਕੇ ਵੇਖ ਲੈਣ ਕਿ ਇਹਨਾਂ ਦੇ 10 ਸਾਲ ਦੇ ਕਾਰਜਕਾਲ, ਪਿਛਲੇ ਸਾਬਕਾ ਵਿਧਾਇਕ ਦੇ 10 ਸਾਲ ਦੇ ਕਾਰਜਕਾਲ ਦੇ ਵਿੱਚ ਲਗਭਗ 114 ਬੱਚੇ ਜਿਹੜੇ ਉਹ ਨਸ਼ੇ ਦੇ ਨਾਲ ਮਰੇ ਆ, ਤੇ ਜਿਨ੍ਹਾਂ ਚੋਂ ਇੱਕ ਮੇਰਾ ਛੋਟਾ ਭਰਾ ਤਜਿੰਦਰ ਸਿੰਘ ਲਾਡੀ ਵੀ ਆ। ਠੀਕ ਹੈ, ਇਸ ਕਰਕੇ ਸਿਆਸਤ ਦੇ ਵਿੱਚ ਮੂੰਹ ਪਾੜ ਕੇ ਗੱਲ ਕਹਿ ਦੇਣੀ, ਉਹ ਗੱਲ ਅਲੱਗ ਹੈ, ਖੁਦ ਵੀ ਉਹਦੇ ਤੇ ਖਰਾ ਉਤਰਨਾ ਚਾਹੀਦਾ ਹੈ। ਮੇਰੇ ਤੇ ਤਾਂ ਤਾਂ ਉਂਗਲ ਚੁੱਕਣ ਨਾ, ਜੇ ਆਪ ਬੜੇ ਸਾਫ਼ ਸੁਥਰੀ ਪੋਲਿਟਿਕਸ ਜਿਹੜੀ ਆ ਇਹਨਾਂ ਨੇ ਕੀਤੀ ਆ। ਆਪ ਦਾ ਤੇ ਇਹਨਾਂ ਦੇ ਪੀਏ, ਲੋਕੀ ਕਹਿੰਦੇ ਰਹੇ ਪੀਏ ਹਟਾ ਦੇ, ਹਟਾ ਦੇ, ਹਟਾਇਆ ਕਿਉਂ ਨਹੀਂ ਭਲਾ? ਉਹਨੂੰ ਹਟਾ ਕੇ ਵੇਂਹਦਾ, ਉਹਨੇ 2 ਮਿੰਟ 'ਚ ਚੀਕਾਂ ਕਢਾ ਦੇਣੀਆਂ ਵੀ ਭਾਊ ਪੈਸੇ ਤੈਨੂੰ ਹੀ ਦੇਣਾ, ਪੈਸੇ ਹੋਰ ਮੈਂ ਕਿੱਥੇ ਖੜਦਾ, ਤੇ ਪੈਸੇ ਹਟਾਇਆ ਕਿਉਂ ਨਹੀਂ? ਸੋ ਇੱਕ ਪੀਏ ਨਹੀਂ ਆਪਣਾ ਹਟਾ ਸਕਿਆ, ਜਿਹਨੂੰ ਲੋਕ ਕਹਿੰਦੇ ਸੀ, ਕਿਉਂਕਿ ਉਹਨੇ ਉਹਦੇ ਤਹਿਤ ਹੀ ਕਲੋਨੀਆਂ 'ਚ ਹਿੱਸੇ ਸੀ, ਉਹਦੇ ਬੜਾ ਕੁਝ ਚੱਲਿਆ। ਆਪਾਂ ਨੂੰ ਛੱਡੀਏ ਹੁਣ ਚੀਜ਼ ਨੂੰ, ਕਿਉਂਕਿ ਮੈਂ ਇੱਕ ਚੰਗੀ ਪਲੱਸ ਪੋਜ਼ੀਟਿਵ ਪੋਲਿਟਿਕਸ ਕਰਨੀ ਚਾਹੁੰਦਾ। 5 ਸਾਲ ਬਾਅਦ ਜੇ ਲੋਕਾਂ ਨੂੰ ਚੰਗੀ ਲੱਗੂ ਕਿ ਠੀਕ ਹੈ ਯਾਰ, ਜਿਹਨੂੰ ਅਸੀਂ ਵੋਟ ਪਾਈ ਸੀ, ਉਹ ਬੰਦੇ ਨੇ ਠੀਕ ਕੰਮ ਕੀਤਾ ਹੈ, ਤਾਂ ਲੋਕ ਮੈਨੂੰ ਵੋਟ ਕਰਨਗੇ। ਜੇ ਉਹਨਾਂ ਨੂੰ ਲੱਗੂ ਕਿ ਨਹੀਂ ਯਾਰ, ਇਹਨੇ ਦੂਜਿਆਂ ਨਾਲੋਂ ਵੱਧ ਲੁੱਟ ਲਿਆ, ਦੂਜਿਆਂ ਨਾਲੋਂ ਵੱਧ ਪਰਚੇ ਕਰਾਤੇ, ਉਹਨਾਂ ਵਰਗੇ ਕੰਮ ਨਹੀਂ ਕਰਾ ਸਕਿਆ, ਤੇ ਉਹ ਲੋਕਾਂ ਨੇ ਆਪਣਾ ਫੈਸਲਾ ਜਿਹੜਾ ਉਹ ਲੈਣਾ ਹੈ। ਮੇਰਾ 2.5 ਸਾਲ ਦਾ ਸਮਾਂ ਜਿਹੜਾ ਉਹ ਹੋ ਗਿਆ, 2.5 ਸਾਲ ਮੇਰੇ ਕੋਲ ਹੋਰ ਹੈ। ਪਿੰਡਾਂ ਦੀ ਡਿਵੈਲਪਮੈਂਟ ਮੈਂ ਜਿਹੜੀ ਆ ਉਹ ਕਰਾਉਣੀ ਆ। ਇਲਜ਼ਾਮ ਮੇਰੇ ਤੇ ਇਹ ਨਿੱਤ ਉੱਠ ਕੇ ਲਾਉਣ, ਮੈਨੂੰ ਇਸ ਗੱਲ ਨਾਲ 1 ਰੁਪਈਏ ਦਾ ਫਰਕ ਨਹੀਂ ਹੈਗਾ। ਇਹਦਾ ਤੁਸੀਂ ਮੈਨੂੰ ਫੋਨ ਕਰ ਲਿਆ ਤੇ ਕਹਿ ਤਾ ਜੀ ਵੀ ਅਸੀਂ ਤੁਹਾਡਾ ਵਰਸ਼ਨ ਜਾਣਨਾ ਚਾਹੁੰਦੇ ਹਾਂ। ਮੈਂ ਤੇ ਇਹਨਾਂ ਤੇ ਬੋਲਣਾ ਹੀ ਨਹੀਂ ਚਾਹੁੰਦਾ। ਮੈਂ ਤੇ ਆੜੇ 20 ਅੱਧਾ ਘੰਟਾ ਆਪਣਾ ਲੰਘਿਆ, ਮੈਂ ਵੀ ਖਰਾਬ ਨਹੀਂ ਕਰਨਾ ਚਾਹੁੰਦਾ। ਮੈਂ ਵੀ ਕਿਸੇ ਚੰਗੇ ਪਾਸੇ ਜਿਹੜਾ ਉਹ ਲੱਗਦਾ। ਕੋਈ ਗੱਲ ਨਹੀਂ, ਜਿਹੜਾ ਤੁਹਾਡਾ ਧੰਨਵਾਦ ਹੈ, ਤੁਸੀਂ ਮੇਰੀ ਆਵਾਜ਼ ਨੂੰ ਵੀ ਲੋਕਾਂ ਤੱਕ ਪਹੁੰਚਾਇਆ। ਪਰ ਮੈਂ ਹੁਣ ਇਹਨਾਂ ਚੀਜ਼ਾਂ ਦਾ ਜਵਾਬ ਤਾਂ ਨਹੀਂ ਦਿੰਦਾ ਕਿ ਮੈਂ ਇਸੇ ਹਲਕੇ ਦਾ, ਇੱਥੇ ਹੀ ਮੇਰਾ ਪਿੰਡ ਹੈ।
ਲੋਕਾਂ ਨੂੰ ਪਤਾ ਹੈ ਮੈਂ ਚੋਰ ਆਂ, ਡਾਕੂ ਆਂ, ਲੁਟੇਰਾ ਵਾਂ, ਠੱਗ ਆਂ, ਇਹ ਲੋਕਾਂ ਨੂੰ ਪਤਾ ਹੈ। ਇਹ ਭਾਵੇਂ ਸਵੇਰੇ ਉੱਠ ਕੇ ਜੋ ਮਰਜ਼ੀ। ਅੱਛਾ, ਇੱਕ ਹੋਰ ਗੱਲ ਹੈ, ਮੈਂ ਇੱਕ ਉਦਾਹਰਨ ਦੇਣਾ ਤੁਹਾਨੂੰ। ਤੁਸੀਂ ਕਹਿੰਦੇ ਹੋ ਜੀ ਉਹਨੇ ਵੀਡੀਓ ਪਾਤੀ ਜੀ, ਪਰਸੋਂ ਚੌਥੇ ਨੇ ਪਾਤੀ ਸੀ। ਇੱਕ ਅੰਮ੍ਰਿਤਸਰ ਦੇ ਬੰਦੇ ਨੇ RTI ਪਾਤੀ ਸਾਡੇ ਤੇ। RTI ਪਾਤੀ ਤਾਂ ਮੇਰੇ ਬੰਦੇ ਕਹਿੰਦੇ ਜੀ ਵੀ ਇੱਕ ਸਾਨੂੰ ਤੁਹਾਡੇ ਧਿਆਨ 'ਚ ਆਇਆ ਕਿ ਇੱਦਾਂ RTI ਇੱਕ ਆਪਣੇ ਤੇ ਪਾਈ ਗਈ ਹੈ, ਸਾਨੂੰ ਬੰਦੇ ਦਾ ਫੋਨ ਆਇਆ ਕਿ ਮੈਂ ਤੁਹਾਡੇ ਕੋਲ ਆਹ ਜਵਾਬ ਮੰਗੇ ਆ। ਮੈਂ ਕਿਹਾ ਯਾਰ ਵੀ ਉਹਨੂੰ ਪੁੱਛ ਲਓ, ਵੈਸੇ ਤੇ ਮੈਂ ਕਿਹਾ ਉਹਦਾ ਸਾਡੇ ਨਾਲ ਸੰਬੰਧ ਕੋਈ ਨਹੀਂ, ਉਹ RTI ਪਾਵੇ, ਡਿਪਾਰਟਮੈਂਟ ਨੇ ਉਹਦਾ ਜਵਾਬ ਦੇਣਾ, ਪਰ ਆਪਾਂ ਨੂੰ ਕਿਉਂ ਫੋਨ ਕੀਤਾ ਵਾ? ਮੈਂ ਕਿਹਾ ਵੀ ਤੁਸੀਂ ਉਹ ਬੰਦੇ ਨਾਲ ਸੰਪਰਕ ਕਰ ਲਓ ਤੇ ਪੁੱਛ ਲਓ ਵੀ ਕੀ ਹੈ ਭਾਈ, ਤੂੰ ਦੱਸ ਦੇ ਸਾਨੂੰ, ਹੈ ਨਾ, ਕੀ ਸਾਡੇ ਕੋਲ ਪੁੱਛਣਾ ਚਾਹੁੰਦਾ ਦੱਸ, ਕੋਈ ਗੱਲ ਨਹੀਂ। ਅੱਛਾ, ਕਰ ਕਰਾ ਕੇ ਜਦੋਂ ਅਸੀਂ ਅੰਮ੍ਰਿਤਸਰ ਗਏ, ਉਹ ਬੰਦਾ ਮਿਲਿਆ ਨਹੀਂ। ਉਹ ਬੰਦਿਆਂ ਸਾਡਿਆਂ ਨੇ ਜਦੋਂ ਪਤਾ ਕੀਤਾ ਵੀ ਆਹ ਫਲਾਨਾ ਬੰਦਾ ਹੈ, ਤਿੰਨ ਮੰਜ਼ਲੀ ਉਹਨੇ ਕੋਠੀ ਪਾਈ, ਮਹੱਲੇ ਵਾਲਿਆਂ ਨੂੰ ਪੁੱਛਿਆ ਵੀ ਇੱਦਾਂ ਬੰਦਾ ਹੈ ਤੇ ਇਹਨੇ ਇੱਦਾਂ ਇੱਕ RTI ਪਾਈ ਹੈ ਸਾਡੇ ਤੇ ਉਹਦੇ ਕੋਲ, ਤੇ ਪਹਿਲਾਂ ਇਹਨੇ ਫੋਨ ਤੇ ਕਿਹਾ ਵੀ ਆ ਜਾਓ, ਤੇ ਹੁਣ ਇਹ ਫੋਨ ਚੁੱਕਣਾ ਜਿਹੜਾ ਉਹਨੇ ਬੰਦ ਕਰਤਾ। ਉਹ ਮਹੱਲੇ ਵਾਲੇ ਕਹਿੰਦੇ ਵੀ ਜਿਹਨੇ ਤੁਹਾਡੇ ਤੇ ਪਾਈ, ਇਹ ਤੇ ਹੈ ਹੀ ਬਲੈਕਮੇਲਰ ਆ, ਇਹਦੇ ਤਾਂ ਮਰਲਾ ਪੈਲੀ ਨਹੀਂ ਹੈਗੀ ਕੋਈ, ਇਹ ਕੋਈ ਦੁਕਾਨ ਨਹੀਂ ਹੈਗੀ ਜਿੱਥੇ ਇਹਨੂੰ ਕਿਰਾਇਆ ਆਉਂਦਾ ਹੋਵੇ, ਕੋਈ ਰੋਟੀ ਖਾਣ ਨੂੰ ਹੈ ਨਹੀਂ ਇਹਦੇ ਕੋਲ, ਵੀ ਜਿੱਥੋਂ ਇਹ ਰੋਟੀ ਖਾਂਦਾ ਕਿੱਥੋਂ ਆ, ਇਹ ਕੰਮ ਕੀ ਕਰਦਾ ਹੈ? ਉਹ ਕਹਿੰਦੇ ਭਾਊ ਤੁਸੀਂ ਜਾਓ, ਇਹਦਾ ਤਾਂ ਸਾਰਾ ਕੰਮ ਹੀ ਸਾਰਾ ਦਿਨ ਹੀ ਠੱਗੀਆਂ ਠੋਰੀਆਂ ਤੇ ਆ। ਤੇ ਜੇ ਹੁਣ ਇਹੋ ਜਿਹਾ ਕੋਈ ਨਾ ਕੋਈ ਬੰਦਾ RTI ਪਾ ਦਿਆ ਕਰੂਗਾ, ਕੋਈ ਮੇਰੇ ਖਿਲਾਫ ਵੀਡੀਓ ਪਾ ਦਿਆ ਕਰੂ ਵੀ MLA ਦੇ ਖਿਲਾਫ ਪਾ ਕੇ ਇਹਦੇ ਕਦੇ BDPO ਕੋਲ ਕਵਾਂਗੇ ਪੈਸੇ ਲੈ ਲਓ, ਉਹ ਤੋਂ ਲੈ ਲਓ, ਡਰ ਡੁਰ ਜਾਣਗੇ। ਵੀਰੇ, ਫਿਰ ਮੈਂ ਕਿੰਨਿਆਂ ਕੁ ਦਾ ਜਵਾਬ ਦਊਂ ਫਿਰ? ਤੇ ਮੇਰੇ ਵੀਰ, ਤੁਸੀਂ ਵੀ ਇਸੇ ਕੰਮ ਤੇ ਰਹੋਗੇ ਤੇ ਤੁਹਾਡਾ ਭਰਾ ਵੀ ਇਸੇ ਕੰਮ ਤੇ ਰਹੂ ਤੇ ਆਪਣਾ ਸਮਾਂ ਖਰਾਬ ਹੋਊ, ਜਨਤਾ ਦਾ ਕੀਮਤੀ ਸਮਾਂ।
ਕਹਿੰਦੇ ਜੇ ਸ਼ੁਰੂ 'ਚ ਹੀ ਚੱਜ ਦੇ ਕੰਮ ਕੀਤੇ ਹੁੰਦੇ ਤਾਂ MP ਦੀਆਂ ਇਲੈਕਸ਼ਨਾਂ 'ਚ ਤਿੰਨ ਸੀਟਾਂ ਨਹੀਂ ਸੀ ਰਹਿਣੀਆਂ।
ਅਸੀਂ MP ਦੀ ਇਲੈਕਸ਼ਨ, MLA ਦੀ ਇਲੈਕਸ਼ਨ, ਸਰਪੰਚੀ ਦੀ ਇਲੈਕਸ਼ਨ, ਇਹ ਸਾਰੀਆਂ ਹੀ ਅਲੱਗ-ਅਲੱਗ ਮੂਡ ਦੇ ਵਿੱਚ ਚੱਲਦੀਆਂ ਨੇ। ਜਿਹੜੀ ਲੋਕ ਨੇ, ਜਿਹੜੇ ਪੋਲੀਟੀਕਲ ਨੇ, ਉਹ ਸਾਰੇ ਸਮਝਦੇ ਨੇ ਕਿ ਇਹਨਾਂ ਤਿੰਨਾਂ ਦਾ ਵੋਟਾਂ ਦਾ ਵੇਵ ਵਹਾਅ ਜਿਹੜਾ ਉਹ ਬਿਲਕੁਲ ਵੱਖਰਾ ਹੁੰਦਾ ਹੈ। ਪਿਛਲੀ ਵਾਰ ਸਾਡੇ ਕੋਲੇ ਕਿੰਨੀਆਂ ਸੀਟਾਂ ਸੀ MP ਦੀਆਂ? ਇੱਕ। ਜੀ। ਐਰਕੀ ਕਿੰਨੀਆਂ? ਤਿੰਨ। ਵਧੇ ਹੀ ਆ, ਘਟੇ ਤੇ ਨਹੀਂ। ਠੀਕ ਹੈ, ਪਰ
92 MLA ਦੇ ਨਾਲ।
ਤਾਂ ਤੁਸੀਂ ਦਿੱਲੀ 'ਚ ਵੇਖੋ ਨਾ, ਦਿੱਲੀ ਦੇ ਵਿੱਚ ਸਾਡੇ ਸਾਰੇ ਹੀ ਸਾਡੇ MLA ਆ ਤੇ ਸੀਟ ਸਾਨੂੰ ਇੱਕ ਵੀ ਨਹੀਂ ਆਉਂਦੀ। ਇਹ ਜਨਤਾ ਦਾ ਫੈਸਲਾ ਹੁੰਦਾ ਹੈ। ਤਿੰਨ ਵਾਰ ਅਸੀਂ ਉੱਥੇ ਚੋਣਾਂ ਲੜ ਲਈਆਂ, ਤਿੰਨੇ ਵਾਰ ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ ਦਿੱਲੀ 'ਚ, MP ਇੱਕ ਵੀ ਨਹੀਂ ਜਿੱਤਦਾ। ਫਿਰ ਲੋਕ ਤੇ ਜੇ ਲੋਕ ਹੀ ਐਂਟੀ ਹੋਣ ਤੇ ਵਾਰ-ਵਾਰ ਉਹ ਦਿੱਲੀ ਦੀ ਸਰਕਾਰ ਕਿਉਂ ਬਣਾਉਣ? ਸੋ ਮੈਂ ਫਿਰ ਕਹਿ ਰਿਹਾ ਕਿ ਇਹ ਚੋਣਾਂ ਸੈਂਟਰ ਨਾਲ ਜੁੜੀਆਂ ਹੁੰਦੀਆਂ ਨੇ। ਹੋ ਸਕਦਾ ਲੋਕਾਂ ਨੂੰ ਇਹ ਲੱਗਾ ਹੋਵੇ ਕਿ ਆਮ ਆਦਮੀ ਪਾਰਟੀ ਡਾਇਰੈਕਟ ਐਰਕੀ ਆਪਣਾ ਪ੍ਰਧਾਨ ਮੰਤਰੀ ਨਹੀਂ ਦੇ ਰਹੀ, ਤੇ ਅਸੀਂ ਜਿਹਨੂੰ ਇਹ ਦੇ ਰਹੀ ਆ, ਜਿਹਦੇ ਨਾਲ ਇਹਨਾਂ ਨੇ ਸਪੋਰਟ ਕੀਤੀ, ਕਿਉਂ ਨਾ ਫਿਰ ਅਸੀਂ ਉਹਨਾਂ ਨੂੰ ਸਿੱਧੀ ਪਾ ਦਈਏ। ਹੋ ਸਕਦਾ ਇਹ ਕਰਕੇ ਵੀ ਵੋਟ ਜਿਹੜੀ ਉਹ ਦੂਜੇ ਬੰਨੇ ਕਨਵਰਟ ਹੋ ਗਈ ਹੋਵੇ, ਪਰ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਸਾਡਾ ਜਿਹੜਾ ਮੋਹ ਆ ਉਹ ਭੰਗ ਹੋ ਗਿਆ।
2.5 ਸਾਲ ਦਾ ਸਮਾਂ ਸਾਨੂੰ ਮਿਲਿਆ ਹੈ। 2.5 ਸਾਲ ਸਾਡੇ ਕੋਲੇ ਹੋਰ ਨੇ, ਉਹਦੇ 'ਚ ਅਸੀਂ ਕੰਮ ਕਰਾਂਗੇ। ਅਸੀਂ ਦੁਬਾਰਾ ਪੇਪਰ ਦੇਣ ਜਨਤਾ ਦੀ ਕਚਹਿਰੀ 'ਚ ਹਾਜ਼ਰ ਹੋਣਾ। ਨੰਬਰ ਜਨਤਾ ਨੇ ਦੇਣੇ ਆ, ਪਾਸ ਫੇਲ ਉਹ ਜਨਤਾ ਨੇ ਕਰਨਾ ਹੈ, ਉਹ ਆਪਾਂ ਜਨਤਾ ਤੇ ਛੱਡ ਦਈਏ।
ਸਾਨੂੰ ਸਮਾਂ ਦੇਣ ਦੇ ਲਈ ਤੇ ਗੱਲਬਾਤ ਕਰਨ ਦੇ ਲਈ ਐਮਐਲਏ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੱਤਾ ਧਿਰ ਦੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੇ ਇੱਕ ਸਾਬਕਾ ਵਿਧਾਇਕ ਵੱਲੋਂ ਪਾਈ ਪੋਸਟ ਤੇ ਵੀ ਜਿਹੜਾ ਆਪਣਾ ਸਪਸ਼ਟੀਕਰਨ ਦਿੱਤਾ ਹੈ। ਕਿੰਨਾ ਕੁ ਸੱਚ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਵੀ ਇਨਵੈਸਟੀਗੇਸ਼ਨ ਜੇਕਰ ਕੋਈ ਦੂਸਰੀ ਧਿਰ ਵੱਲੋਂ ਕਰਾਉਂਦਾ ਤੇ ਉਹ ਵੀ ਵੇਖਣ ਨੂੰ ਮਿਲੇਗਾ। ਕੀ ਸੱਚ ਸਾਹਮਣੇ ਆਉਂਦਾ ਹੈ, ਉਹ ਤਾਂ ਬਾਅਦ ਦੀ ਗੱਲ ਹੈ, ਪਰ ਆਪਣਾ ਪੱਖ ਦਿੰਦੇ ਹੋਏ ਵੀ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਇਲਜ਼ਾਮ ਲੱਗਦਾ ਹੈ ਕਿਸੇ ਐਮਐਲਏ ਤੇ ਤਾਂ ਉਸ ਦਾ ਪੱਖ ਜੇ ਤੁਸੀਂ ਜਾਣਨਾ ਹੈ ਤਾਂ। ਧੰਨਵਾਦ, ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.